ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਬੋਲਣ ਵਾਲਾ ਗੋਲਕ ਚੋਰ ਅੱਜ ਫੜਿਆ ਗਿਆ ਔਰ ਉਹਦੀ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਇਹਦੇ ਪਿੰਡ ਦੇ ਲੋਕਾਂ ਨੇ ਹੀ ਫੜ ਲਿਆ ਤੇ ਉਹਨੂੰ ਨਕਾਰ ਨਹੀਂ ਸਕਦਾ ਹੁਣ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਬਹਿ ਕੇ ਜਿਹੜੀ ਸਾਡੀ ਸਿੱਖ ਕੌਮ ਦੇ ਖਿਲਾਫ ਔਰ ਦੂਜੇ ਪਾਸੇ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇੱਕ ਟ੍ਰੈਂਡ ਦੇ ਵਿੱਚ ਮੁੱਦਾ ਚੱਲਿਆ, ਇਹਨੇ ਨਾ ਤਾਂ ਕੋਈ ਵਕੀਲ ਛੱਡਿਆ ਔਰ ਨਾ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਛੱਡਿਆ। ਪਹਿਲਾਂ ਸ਼ਹੀਦਾਂ ਦੇ ਖਿਲਾਫ ਤਾਂ ਦੇਖੋ ਬੋਲਦੇ ਸੀ, ਸਾਰਾ ਪੰਜਾਬ ਜਾਣਦਾ, ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਦੇ ਸਾਥੀਆਂ ਨੂੰ ਕਹਿੰਦਾ ਸੀ ਇਹ ਬਲਾਤਕਾਰ ਕੀਤਾ ਹੈ ਕਮਲ ਕੌਰ ਦਾ, ਫਿਰ ਉਸ ਨੂੰ ਮਾਰਿਆ। ਤਾਂ ਅੱਜ ਇਹਦੀ ਪੋਲ ਖੋਲਣ ਜਾ ਰਹੇ ਹਾਂ। ਜਿੰਨੇ ਵੀ ਸਾਥੀ ਤੁਸੀਂ ਇਸ ਗੱਲ ਨੂੰ ਸੁਣੋਗੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ, ਕਿਉਂਕਿ ਪੰਜਾਬ ਦੇ ਕੱਲੇ ਕੱਲੇ ਬੰਦੇ ਤੱਕ ਜਾਣੀ ਚਾਹੀਦੀ ਹੈ ਕਿ ਗੋਲਕ ਚੋਰ ਦੀ ਕਹਾਣੀ ਅਸਲ ਦੇ ਵਿੱਚ ਇਹਦੇ ਪਿੰਡ ਦੇ ਲੋਕ ਦੱਸ ਰਹੇ ਨੇ, ਉਹ ਕਰਦਾ ਕੀ ਸੀ, ਕਿੰਨੇ ਕੁ ਲੋਕਾਂ ਦੇ ਨਾਲ ਉਹਨੇ ਪੈਸੇ ਦੀ ਠੱਗੀ ਮਾਰੀ ਹੈ ਔਰ ਘਰ ਦੇ ਉੱਤੇ ਦੇ ਲੋਨ ਚੱਲ ਰਿਹਾ ਸੀ। ਉਸ ਤੋਂ ਬਾਅਦ ਇਹ ਆਪਣਾ ਘਰ ਵੇਚ ਦਿੰਦਾ। ਘਰ ਵੇਚਣ ਤੋਂ ਬਾਅਦ ਜਦੋਂ ਉਹ ਖਰੀਦਣ ਵਾਲੇ ਜਿਹੜੇ ਘਰੇ ਬੈਠੇ ਸੀ, ਉਹਨਾਂ ਦੇ ਉੱਤੇ ਆ ਕੇ ਬੈਂਕ ਨੇ ਤਾਲਾ ਲਾ ਦਿੱਤਾ ਤੇ ਉਹਨਾਂ ਨੇ ਆਪ ਹੀ ਪੈਸੇ ਭਰਨੇ ਪਏ। ਤਾਂ ਹੁਣ ਪਿੰਡ ਦੇ ਲੋਕ ਕੀ ਕਹਿ ਰਹੇ ਨੇ? ਪਿੰਡ ਦੇ ਲੋਕ ਕਹਿ ਰਹੇ ਨੇ ਕਿ ਇਹ ਗੋਲਕ ਚੋਰ ਮੀਟ ਵੀ ਖਾਂਦਾ ਹੈ ਤੇ ਸ਼ਰਾਬ ਵੀ ਪੀਂਦਾ ਹੈ। ਇਹਦੇ ਸਬੂਤ ਪਿੰਡ ਦੇ ਲੋਕ ਦੱਸਣਗੇ। ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਅੰਮ੍ਰਿਤਧਾਰੀ ਬੰਦੇ ਦੇ ਉੱਤੇ ਬੋਲਣ ਵਾਲੇ ਗੋਲਕ ਚੋਰ ਦਾ ਅੱਜ ਇਹਨੂੰ ਐਕਸਪੋਜ਼ ਕੀਤਾ ਗਿਆ ਪੂਰੀ ਤਰ੍ਹਾਂ, ਯਾਨੀ ਪਬਲਿਕ ਦੇ ਸਾਹਮਣੇ ਆ ਗਈ ਹੈ ਕਹਾਣੀ ਤੇ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਕਿਉਂਕਿ ਇਸੇ ਦੇ ਹੀ ਪਿੰਡ ਦੇ ਲੋਕ ਨੇ ਜਿਹੜੇ ਕਹਿ ਰਹੇ ਆ ਕਿ ਗੋਲਕ ਚੋਰ ਭਾਈ ਬੇਹੱਦ ਜ਼ਿਆਦਾ ਮਾੜਾ ਬੰਦਾ, ਸਾਡੇ ਪਿੰਡ ਦਾ ਬੰਦਾ, ਸਾਡੇ ਪੈਸੇ ਖਾ ਗਿਆ। ਤਾਂ ਕੀ ਕਹਿ ਰਹੇ ਨੇ ਇਹਦੇ ਪਿੰਡ ਦੇ ਲੋਕ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਹੋਰ ਵੀ ਹਿਲਾ ਦੇਣ ਵਾਲੀ ਹੈ। ਸੁਣੋ।
ਵੀ ਇਹ ਆਪ ਮੀਟ ਖਾਂਦਾ, ਸ਼ਰਾਬ ਪੀਂਦਾ, ਅਸੀਂ ਆਪਦੇ ਅੱਖਾਂ ਨਾਲ ਦੇਖਿਆ, ਫੜਿਆ।
ਅੱਛਾ, ਉਹ ਦੇਖਿਆ ਇਹ ਸ਼ਰਾਬ ਪੀਂਦਾ?
ਹਾਂ, ਫਰਾ ਸ਼ਰਾਬ ਪੀਂਦਾ।
ਕਹਿੰਦੇ ਗਲੀਆਂ ਦੇ ਵਿੱਚ ਡਿੱਗਦਾ ਫਿਰਦਾ ਹੁੰਦਾ ਸੀ ਦਾਰੂ ਪੀ ਕੇ।
ਡਿੱਗਦਾ ਫਿਰਦਾ ਦਾ- ਦਾਰੂ ਪੀ ਕੇ।
ਬਾਕੀ ਮੈਂ ਉਹਦੇ ਤੁਹਾਡੇ ਸਾਹਮਣੇ ਮੀਟ ਤੇ ਸ਼ਰਾਬ ਵਾਲੀ ਗੱਲ ਕੀਤੀ ਸੀ, ਉਹ ਤਾਂ ਸਾਬਤ ਹੋਈਗੀ।
ਹਾਂਜੀ। ਹਾਂ।
ਮੈਂ ਵੀ ਉਹਨੂੰ ਮੈਸੇਜ ਪਾਇਆ ਸੀ, ਕਮੈਂਟ ਕੀਤਾ ਵੀ ਜੇ ਬੂਟਾ ਸਿੰਘ ਜਿਹੜੀ ਗੱਲ ਮੈਂ ਕਹੀ ਆ, ਮੈਂ ਇੱਥੋਂ ਜੇ ਤੂੰ ਪ੍ਰੂਫ ਲੈਣਾ ਬਾਏ ਫੇਸ ਮੂਹਰੇ ਬਹਿ ਜਾ, ਮੇਰੀ ਪਿੰਡ ਦੀ ਪੰਚਾਇਤ ਇਕੱਠੀ ਕਰ ਲਾ, ਚਾਰ ਮੋਹਤਬਾਰ ਬੰਦੇ ਕਰ ਲਾ, ਤੈਨੂੰ ਮੀਟ ਖਾਂਦਾ ਸਾਬਤ ਕਰ ਦੂੰ ਤੇ ਤੈਨੂੰ ਮੈਂ ਕਰ ਦੂੰਗਾ ਸ਼ਰਾਬ ਪੀਂਦਾ। ਕੀ
ਹਾਂ, ਤੇ ਜਿੱਥੇ ਜਨਾਨੀਆਂ ਲੈ ਕੇ ਜਾਂਦਾ ਸੀਗਾ
ਉਹ ਵੀ ਸਾਰਾ ਕੁਝ ਮੈਂ ਸਾਬਤ ਕਰਨ ਲਈ ਤਿਆਰ ਆ, ਪਰ ਮੇਰੇ ਨਾਲ ਸੋਸ਼ਲ ਮੀਡੀਆ ਤੇ ਨਹੀਂ ਬਹਿ ਕੇ, ਪਿੰਡ 'ਚ ਬਹਿ ਕੇ ਮੋਹਤਬਾਰ ਕਰ ਲੈ, ਆਪਦੀ ਮਰਜ਼ੀ ਦੇ ਕਰ ਲੈ, ਮੈਨੂੰ ਟਾਈਮ ਦੇ ਦੇ, ਮੈਂ ਉੱਥੇ ਆ ਜਾਊਂ।
ਹਾਂ,
ਉਹ ਵੀ ਗਰੀਬ ਘਰ ਦਾ ਮੁੰਡਾ ਯਾਰ।
ਠੀਕ ਹੈ, ਠੀਕ ਹੈ। ਆਹ ਦੇਖ ਲਓ, ਹੁਣ ਜਵਾਕ ਦੇ ਨਾਲ ਵੀ ਸੱਠ ਹਜ਼ਾਰ ਰੁਪਏ ਦੀ ਠੱਗੀ ਆ ਮਾਰ ਗਿਆ। ਪਿੰਡ 'ਚ ਹੀ ਆ ਬਈ ਦੁਕਾਨ ਤੁਹਾਡੀ ਪੱਖੋਂ ਕਲਾਂ ਚ ਨਾ? ਜਿਹੜਾ ਬੂਟੇ ਸਿੰਘ ਨੇ ਦੀਪ ਸਿੱਧੂ ਨੂੰ ਮਾੜਾ ਬੋਲਿਆ, ਉਹਦਾ ਅਸੀਂ ਇਹਦੋਂ ਜ਼ਰੂਰ ਹਿਸਾਬ ਲਵਾਂਗੇ। ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜਾ ਦੋ ਚਾਰ ਦਿਨਾਂ ਤੋਂ ਗੋਲਕ ਚੋਰ ਬੂਟਾ ਸਿੰਘ, ਉਹਦੇ ਪਤਾ ਨਹੀਂ ਜੋ ਦਿਮਾਗ ਦੇ ਵਿੱਚ ਆਉਂਦਾ, ਉਹ ਸ਼ਹੀਦਾਂ ਦੇ ਬਾਰੇ, ਸਿੱਖ ਧਰਮ ਦੇ ਬਾਰੇ, ਹਰੇਕ ਬੰਦੇ ਦੇ ਬਾਰੇ, ਜਿਹੜਾ ਵੀ ਪੰਜਾਬ ਦੀ ਗੱਲ ਕਰਦਾ ਉਹਦੇ ਬਾਰੇ ਭਕਾਈ ਮਾਰੀ ਜਾਂਦਾ।
ਤੇ ਉਸ ਬੰਦੇ ਨੂੰ ਪਰਸੋਂ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਆ, ਉਸ ਬੰਦੇ ਨੂੰ ਮੈਂ ਇੱਕ ਗੱਲ ਕਹੀ ਸੀ ਕਿ ਜਿਹੜੇ ਵੀ ਤੂੰ ਇਲਜ਼ਾਮ ਲਾਉਣਾ, ਜਿਹੜੇ ਤੂੰ ਸਾਡੇ ਸ਼ਹੀਦਾਂ ਦੇ ਬਾਰੇ, ਦੀਪ ਸਿੱਧੂ ਦੇ ਬਾਰੇ ਗਲਤ ਟਿੱਪਣੀ ਕਰਦਾ, ਆਪਾਂ ਤੇਰੇ ਪਿੰਡ ਦੇ ਵਿੱਚ ਆ ਕੇ ਗੱਲਬਾਤ ਕਰਦੇ ਆ, ਮੂੰਹ ਤੇ ਆਪਾਂ ਗੱਲਬਾਤ ਕਰਾਂਗੇ ਸਾਰੀ ਜੋ ਵੀ ਆ। ਤੇ ਅੱਜ ਦਾ ਟਾਈਮ ਬੂਟਾ ਸਿੰਘ ਨੂੰ ਦਿੱਤਾ ਸੀ ਤੇ ਮੈਂ ਉਸ ਦੇ ਪਿੰਡ ਦੇ ਵਿੱਚ ਖੜਾ, ਪਿੰਡ ਦੀ ਧਰਮਸ਼ਾਲਾ ਦੇ ਵਿੱਚ ਪੱਖੋ ਕਲਾਂ। ਨਾਲ ਪਿੱਛੇ ਤੁਸੀਂ ਦੇਖ ਸਕਦੇ ਹੋ ਸਾਰਾ ਪਿੰਡ ਖੜਾ ਗਾ ਪੱਖੋ ਕਲਾਂ, ਜਿਨ੍ਹਾਂ ਜਿਨ੍ਹਾਂ ਦੇ ਨਾਲ ਬੂਟਾ ਸਿੰਘ ਨੇ ਠੱਗੀਆਂ ਮਾਰੀਆਂ ਨੇ। ਨਾਲ ਮੇਰੇ ਮਾਤਾ ਜੀ ਖੜੇ ਆ, ਮਾਤਾ ਜੀ ਦੇ ਨਾਲ ਮੈਂ ਗੱਲ ਕਰਾਉਣਾ ਕਿਵੇਂ ਮਾਤਾ ਜੀ ਦੇ ਨਾਲ ਬੂਟਾ ਸਿੰਘ ਨੇ ਠੱਗੀ ਮਾਰੀ ਆ, ਮਾਤਾ ਜੀ ਦੇ ਕਿੰਨੇ ਪੈਸੇ ਦੇਣੇ ਆ। ਮਾਤਾ ਜੀ, ਸਾਰੀ ਗੱਲ ਤੁਸੀਂ ਮੀਡੀਆ ਦੇ ਉੱਪਰ ਬੇਖੌਫ ਹੋ ਕੇ ਦੱਸੋ ਵੀ ਕਿਵੇਂ ਬੂਟਾ ਸਿੰਘ ਨੇ ਤੁਹਾਡੇ ਨਾਲ ਠੱਗੀ ਮਾਰੀ ਆ। ਬਸ ਆਈਂ ਬੋਲ ਦੋ ਮਾਤਾ ਜੀ ਸਾਰੀ ਗੱਲ।
ਚੰਗੀ ਤਰ੍ਹਾਂ ਸੁਣੋ।
ਹਾਂ ਪੁੱਤ, ਮੇਰੇ ਨਾਲ ਇਹਨੇ ਐ ਠੱਗੀ ਮਾਰੀ ਆ। ਮੇਰੇ ਮੁੰਡੇ ਨੂੰ ਮਲੇਸ਼ੀਆ ਦੇ ਵਿੱਚ ਕਾਲ ਕਰਦਾ ਰਿਹਾ, ਵੀ ਵੀਡੀਓ ਕਾਲ ਕਰਦਾ ਰਿਹਾ ਉਹਦੇ ਨਾਲ, ਉਹਦੀ ਪਾਸਪੋਰਟ ਦੀਆਂ ਫੋਟੋਆਂ ਲੈਤੀਆਂ ਇਹਨੇ ਤੇ ਉਹਦੀਆਂ ਉਸਦੀਆਂ ਸਾਰੀਆਂ ਫੋਟੋਆਂ, ਸਾਰੇ ਪ੍ਰੂਫ ਉਹਦੇ ਲੈ ਕੇ ਉਹਨੂੰ ਕਹਿੰਦਾ ਵੀ ਮੈਂ ਤੈਨੂੰ ਅਠਾਰਾਂ ਲੱਖ ਦੇ ਵਿੱਚ, ਕਹਿੰਦਾ ਮੈਂ ਤੈਨੂੰ ਕੈਨੇਡਾ ਭੇਜ ਦੂੰਗਾ, ਕਹਿੰਦਾ ਤੂੰ ਆ ਜਾਂਗਾ ਇੱਥੋਂ ਮਲੇਸ਼ੀਆ ਦੇ ਵਿੱਚੋਂ। ਤੇ ਮੈਥੋਂ ਮੇਰਾ ਵਾਹਣ ਇਹਨੇ ਬਕਿਆ ਕੇ ਪੂਰਾ ਹੱਥ ਤੇ ਚੜਾ ਕੇ, ਗੱਲਾਂ 'ਚ ਸਾਨੂੰ ਉਲਝਾ ਕੇ ਬਕਿਆ ਕੇ ਮੇਰਾ ਵਾਹਣ ਇਹਨੇ ਦੋ ਲੱਖ ਰੁਪਇਆ ਮੈਥੋਂ ਬਿਆਨੇ ਦਾ ਫੜ ਕੇ ਤੇ ਮੁੜ ਕੇ ਬਸ ਇਹ ਰਫੂ ਚੱਕਰ ਹੀ ਹੋ ਗਿਆ। ਫੇਰ ਇਹ ਬਸ ਕਿਤੇ ਕੁਛ ਕਹੇ, ਕਿਤੇ ਕੁਛ ਕਹੇ, ਕਿਤੇ ਕੁਛ। ਅਸੀਂ ਬਹੁਤ ਇਹ ਅਹ, ਤਪੇ ਵੀ ਘੜੀਸਿਆ, ਡੀਐਸਪੀ ਦੇ ਬਰਨਾਲੇ ਵੀ ਘੜੀਸਿਆ ਤੇ ਰੂੜੇ ਕੀ ਵੀ ਘੜੀਸਿਆ। ਆਖਰ ਨੂੰ ਇਹ ਸਾਨੂੰ ਡੇਢ ਲੱਖ ਰੁਪਇਆ ਦੇ ਕੇ, ਸਾਲ ਬਾਅਦ ਸਾਲ ਬਾਅਦ ਡੇਢ ਲੱਖ ਰੁਪਇਆ ਦੇ ਕੇ ਖਹਿੜਾ ਛੁਡਾ ਕੇ ਇਹ ਬਸ ਰਾਤੇ ਰਾਤ ਭੱਜ ਗਿਆ। ਮੇਰਾ ਦੋ ਲੱਖ ਲੈ ਕੇ ਭੱਜਿਆ ਇਹ ਤੇ ਡੇਢ ਲੱਖ ਦੇ ਗਿਆ ਮੈਨੂੰ। ਪੰਜਾਹ ਹਜ਼ਾਰ ਰੁਪਇਆ ਮੇਰਾ ਸੱਠ ਹਜ਼ਾਰ ਇਹਦੇ ਵਿੱਚ ਆ। ਇਹ ਜਾਂਦਾ ਇਹ ਕਹਿ ਗਿਆ ਵੀ ਕੋਈ ਨਾ ਭਾਬੀ, ਮੈਂ ਤੈਨੂੰ ਚਾਰ ਦਿਨਾਂ ਤੱਕ ਪੰਜਾਹ ਹਜ਼ਾਰ ਤੁਹਾਡੇ ਘਰੇ ਫੜਾ ਦੂੰਗਾ।
ਹਾਂ ਠੀਕ ਹੈ, ਹਜੇ ਤੱਕ ਫੜਾ ਕੇ ਨਹੀਂ ਗਿਆ?
ਹੈਂ ਹਜੇ ਤੱਕ ਫੜਾ ਕੇ ਕੀ, ਇਹ ਦੂਜੇ ਦਿਨ ਹੀ ਭੱਜ ਗਿਆ।
ਔਰ ਮੈਂ ਇਸ ਵੀਡੀਓ ਦੇ ਵਿੱਚ ਨਾ ਹੀ ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਪੋਸਟਰ ਲਾਇਆ ਔਰ ਨਾ ਹੀ ਉਹਦਾ ਨਾਮ ਲਿਖਿਆ। ਕਿਉਂ? ਕਿਉਂਕਿ ਗੋਲਕ ਚੋਰ ਦੇ ਨਾਲ ਜਿਹੜੀ ਸ਼ਰਾਬ ਦੀ ਫੋਟੋ ਔਰ ਮੀਟ ਦੀ ਫੋਟੋ ਲੱਗੀ ਹੈ, ਇਸ ਕਰਕੇ ਮੈਂ ਉਸ ਗੱਲ ਤੋਂ ਗੁਰੇਜ਼ ਕੀਤਾ। ਯਾਨੀ ਅੰਮ੍ਰਿਤਪਾਲ ਸਿੰਘ ਮਹਿਰੋਂ ਇੱਕ ਅੰਮ੍ਰਿਤਧਾਰੀ ਬੰਦਾ, ਇਹ ਗੋਲਕ ਚੋਰ ਸ਼ਰਾਬ ਵੀ ਪੀਂਦਾ, ਚਿਕਨ ਵੀ ਖਾਂਦਾ, ਜਨਾਨੀਆਂ ਕੋਲ ਵੀ ਜਾਂਦਾ, ਬਹੁਤ ਸਾਰੇ ਕੰਮ, ਯਾਨੀ ਲੋਕਾਂ ਦੇ ਨਾਲ ਠੱਗੀ ਮਾਰੀ। ਆਪਣੇ ਘਰ ਦੇ ਵਿੱਚ ਜਿਹੜੇ ਦੇ ਰਹਿੰਦਾ ਸੀ ਉਹਨੂੰ ਵੇਚ ਕੇ ਰਾਤੋਂ ਰਾਤ ਫਰਾਰ ਹੋ ਗਿਆ। ਉਸ ਤੋਂ ਬਾਅਦ ਜਿਹੜੇ ਬੰਦਿਆਂ ਨੂੰ ਉਹਨੇ ਵੇਚਿਆ ਸੀ, ਬੈਂਕ ਦੇ ਆਉਂਦੇ ਨੇ ਮੁਲਾਜ਼ਮ, ਉਹਨੂੰ ਤਾਲਾ ਲਾ ਦਿੰਦੇ ਨੇ। ਤਾਂ ਫੇਰ ਉਹੀ ਜਿਹੜੇ ਘਰ ਦੇ ਲੋਕ ਸੀ ਜਿਨ੍ਹਾਂ ਨੇ ਉਹ ਖਰੀਦਿਆ ਸੀ, ਇਹਦਾ ਘਰ ਗੋਲਕ ਚੋਰ ਦਾ, ਉਹਨਾਂ ਨੇ ਆਪਣੇ ਬੰਨਿਓ ਪੈਸਾ ਭਰ ਕੇ ਉਹ ਘਰ ਨੂੰ ਛੁਡਾਇਆ ਗਿਆ। ਜਿਹੜੀ ਤੁਸੀਂ ਹੁਣ ਵੀਡੀਓ ਸੁਣੀ ਆ, ਇਹ ਇਸੇ ਦੇ ਪਿੰਡ ਦੇ ਪੱਖੋ ਕਲਾਂ ਦੇ ਲੋਕ ਸੀ। ਇਹ ਕਹਿੰਦੇ ਭਾਈ ਇਹ ਲਾਂਗੜਦੀਨ ਜਾਂ ਬੰਦਾ ਜਿਹੜਾ ਪੰਜਾਬ ਦੇ ਸਿੱਖਾਂ ਦੇ ਵਿਰੁੱਧ ਤੇ ਪੰਜਾਬ ਦੇ ਯੋਧਿਆਂ ਦੇ ਵਿਰੁੱਧ ਆ, ਹੁਣ ਬੀਤੇ ਦਿਨਾਂ ਦੇ ਵਿੱਚ ਜਿਹੜਾ ਕਤਲ ਹੋਇਆ ਕਮਲ ਕੌਰ ਦਾ, ਇਹਨੇ ਇੱਕ ਦਾਅਵਾ ਕੀਤਾ ਸੋਸ਼ਲ ਮੀਡੀਆ ਤੇ, ਉਹਦੇ ਵਿੱਚ ਵੀ ਇਹ ਫਸਣ ਜਾ ਰਿਹਾ ਕਿਉਂਕਿ ਇਹਨੂੰ ਨਾਮਜ਼ਦ ਕਰਨ ਜਾ ਰਹੇ ਨੇ ਐਸਐਸਪੀ ਬਠਿੰਡਾ ਕਤਲ ਕੇਸ ਦੇ ਵਿੱਚ।
ਇਸ ਬੰਦੇ ਨੇ ਦਾਅਵਾ ਕੀਤਾ ਸੋਸ਼ਲ ਮੀਡੀਆ ਦੇ ਉੱਤੇ ਬਹਿ ਕੇ ਆਪਣੀ ਮਰਜ਼ੀ ਦੇ ਨਾਲ, ਕਹਿੰਦਾ ਜੀ ਮਹਿਰੋਂ ਤੇ ਉਹਦੇ ਸਾਥੀਆਂ ਨੇ ਬਲਾਤਕਾਰ ਕੀਤਾ ਕਮਲ ਕੌਰ ਦੇ ਨਾਲ, ਤੇ ਵਕੀਲ ਕਹਿੰਦੇ ਇਹਨੂੰ ਨਾਮਜ਼ਦ ਕਰੋ, ਕਿਉਂਕਿ ਬੰਦਾ ਦਾਅਵਾ ਕਰ ਰਿਹਾ, ਜਾਂ ਤਾਂ ਇਹ ਉਹਨਾਂ ਦੇ ਨਾਲ ਰਲਿਆ ਹੋਇਆ ਜਾਂ ਫਿਰ ਉਹਨਾਂ ਦੇ ਨਾਲ ਉੱਥੇ ਸਾਹਮਣੇ ਬੈਠਾ ਸੀ। ਜਦੋਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗੇ ਯੋਧੇ ਇਹੋ ਜਿਹਾ ਕੰਮ ਤਾਂ ਨਹੀਂ ਕਰਦੇ, ਇਹਦਾ ਪੂਰਾ ਪੰਜਾਬ ਜਾਣਦਾ। ਔਰ ਇਹਦੀ ਕਹਾਣੀ ਕੀ ਹੈ ਵੀ ਸੱਠ ਸੱਠ ਹਜ਼ਾਰ ਰੁਪਇਆ ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਲੈ ਕੇ ਭੱਜ ਗਿਆ। ਇਹ ਕੱਪੜੇ ਵਾਲੀ ਦੁਕਾਨ ਹੈ, ਉਸ ਬੰਦੇ ਤੋਂ ਉਧਾਰ ਕੱਪੜਾ ਲੈ ਕੇ ਸੱਠ ਹਜ਼ਾਰ ਰੁਪਈਆ ਲੈ ਕੇ ਮੁੱਕਰੀ ਗਿਆ ਯਾਰ। ਇਹ ਕਰਤੂਤ ਆ ਇਹਦੀ ਬਾਣਾ ਪਾ ਕੇ ਬੋਲਣ ਦੀ, ਯਾਨੀ ਬੋਲਦਾ ਸਿੱਖਾਂ ਦੇ ਵਿਰੁੱਧ। ਆਪਦੀ ਛਵੀ ਕੀ ਹੈ? ਕਹਿੰਦਾ ਜੀ ਮੈਂ ਗਿਆਨੀ ਆ ਜੀ। ਇਸ ਨਾਮ ਕੀ ਰੱਖਿਆ ਇਹਨੇ ਖੱਚ ਨੇ? ਗਿਆਨੀ ਬੂਟਾ ਸਿੰਘ। ਗਿਆਨੀ ਨਹੀਂ, ਇਹ ਅਗਿਆਨੀ ਆ। ਅਗਿਆਨੀ ਮਤਲਬ ਇਹਨੂੰ ਕੋਈ ਗਿਆਨ ਨਹੀਂ ਆ, ਭ੍ਰਿਸ਼ਟਿਆ ਹੋਇਆ ਬੰਦਾ। ਇਸ ਦੇ ਪਿੰਡ ਦੇ ਲੋਕ ਕਹਿ ਰਹੇ ਨੇ, ਕਹਿੰਦੇ ਇਹ ਖੱਚ ਬੰਦਾ ਜੀ, ਇਹ ਨਾਲੇ ਤਾਂ ਪੀਂਦਾ ਸ਼ਰਾਬ, ਨਾਲੇ ਰੋਜ਼ ਇਹ ਮੀਟ ਖਾਂਦਾ, ਜਿਹੜੇ ਬੰਦਿਆਂ ਦੇ ਨਾਲ ਖਾਂਦਾ। ਅਸੀਂ ਉਹਨੂੰ ਚੈਲੰਜ ਕੀਤਾ ਵੀ ਭਾਈ ਆ ਜਾ, ਸੱਥ ਦੇ ਵਿੱਚ ਬਹਿ ਜਾ, ਪਿੰਡ ਦੇ ਲੋਕ ਇਕੱਠੇ ਕਰ ਲੈ, ਅਸੀਂ ਤੁਹਾਨੂੰ ਸਾਬਤ ਕਰ ਦਿਆਂਗੇ ਤੂੰ ਫਲਾਣੇ ਬੰਦੇ ਤੋਂ ਦਾਰੂ ਲੈ ਕੇ ਆਉਣਾ, ਫਲਾਨੀ ਦੁਕਾਨ ਤੋਂ ਮੀਟ ਲੈ ਕੇ ਆਉਣਾ, ਬਣੇ ਬਣਾਏ ਰੋਸਟਡ ਖਾਂਦਾ। ਇਹ ਸਾਰੀ ਗੱਲਬਾਤ ਇਹਦੇ ਪਿੰਡ ਦੇ ਵਿੱਚੋਂ ਬਾਹਰ ਨਿਕਲ ਕੇ ਆਈ ਹੈ। ਤਾਂ ਹੁਣ ਇਹ ਸੋਸ਼ਲ ਮੀਡੀਆ ਦੇ ਉੱਤੇ ਬਹਿ ਕੇ ਸਾਡੀ ਸਿੱਖ ਕੌਮ ਦੇ ਖਿਲਾਫ ਬੋਲਦਾ ਤੇ ਸਾਡੇ ਲੋਕਾਂ ਦਾ ਖੂਨ ਮੱਚਦਾ। ਕਹਿੰਦੇ ਹੁਣ ਬਹੁਤ ਸਾਰੇ ਨਿਹੰਗ ਸਿੰਘਾਂ ਨੇ ਕੱਲ ਇੱਕ ਦਾਅਵਾ ਕੀਤਾ, ਕਹਿੰਦੇ ਜੇਕਰ ਨਾ ਹਟਿਆ ਤੇ ਅਸੀਂ ਇਹਨੂੰ ਗੱਡੀ ਚੜਾਵਾਂਗੇ। ਇਹ ਗੱਲ ਕੱਲ ਦੀ ਖਬਰ ਦੇ ਵਿੱਚ ਆ ਰਹੀ ਹੈ ਤੇ ਹੁਣ ਇਹਨੂੰ ਸੋਚ ਲੈਣਾ ਚਾਹੀਦਾ ਗੋਲਕ ਚੋਰ ਨੂੰ। ਪੰਜਾਬੀ ਲੋਕ ਚੈਨਲ ਤੇ ਜਗਦੀਪ ਸਿੰਘ ਥਲੀਏ ਦੀ ਵੀਡੀਓ ਪਾ ਦਿੰਦਾ, ਉਹਦੇ ਵਿੱਚ ਉਹ ਮਨਵਾ ਵੀ ਲੈਂਦਾ ਕਿ ਤੂੰ ਚੱਕੇ ਨੇ ਡਾਲਰ, ਫਿਰ ਇਹ ਨਾਲੇ ਮੁੱਕਰ ਜਾਂਦਾ, ਕਹਿੰਦਾ ਮੈਂ ਤਾਂ ਚੱਕੇ ਨਹੀਂ। ਪਹਿਲਾਂ ਇਹਨੇ ਆਪ ਹੀ ਵੀਡੀਓ ਪਾਈ, ਕਹਿੰਦਾ ਮੈਂ ਡਾਲਰ ਚੋਰੀ ਕੀਤੇ ਆ ਭਾਈ, ਮੈਂ ਮੰਨਦਾ ਮੈਂ ਹੀ ਆ। ਇਹ ਬੰਦੇ ਦੀ ਕਹਾਣੀ ਹੈ ਸਾਰੀ ਗੋਲਕ ਚੋਰ ਦੀ। ਇਹ ਐਸਾ ਬੰਦਾ ਯਾਰ ਵੀ ਬੇਸ਼ਰਮੀ ਦੀ ਹੱਦ ਪਾਰ ਕਰਕੇ ਦੁਨੀਆ ਭਰ ਦੀ ਸ਼ਰਮ ਲਾਹੀ ਹੋਈ ਹੈ ਨੇ। ਮੈਂ ਕਹਿੰਦਾ ਵੀ ਬੇਹੱਦ ਜ਼ਿਆਦੇ ਇੱਕ ਐਸਾ ਗਿਰਿਆ ਹੋਇਆ ਇਨਸਾਨ ਹੈ, ਧਰਤੀ ਦੇ ਉੱਤੇ ਪਹਿਲਾ ਇਨਸਾਨ ਹੈ ਇਹ ਗਿਰਿਆ ਹੋਇਆ, ਆਪਣੀ ਕੌਮ ਦੇ ਵਿਰੁੱਧ ਬੋਲਣ ਵਾਲਾ ਪਹਿਲਾ, ਯਾਨੀ ਇੱਕ ਨਿਕੰਮਾ ਤੇ ਨਖਿੱਧਾ ਇਨਸਾਨ ਹੈ ਇਹ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।